ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੱਚੀ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਦਿਨਾਂ ਦੇ ਸੰਬੰਧੀ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕਰ ਦਿੱਤੇ ਗਏ ਨੇ। ਸਾਰੀ ਜਾਣਕਾਰੀਆਂ ਜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਲਗਭਗ ਸਰਹੱਦੀ ਜ਼ਿਲ੍ਹਿਆਂ ਤੋਂ ਲੈ ਕੇ ਮਾਲਵੇ ਦੇ ਜ਼ਿਆਦਾਤਰ ਖੇਤਰ ਔਰ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਅੱਜ ਸਾਫ਼ ਬਣਿਆ ਰਿਹਾ। ਟੁੱਟਵੀਂ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਇੱਕ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਰ ਸ਼ਾਮ ਤੋਂ ਬਣਨੀ ਸ਼ੁਰੂ ਹੋਈ ਹੈ, ਜਿਹੜਾ ਕਿ ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰ, ਮੋਹਾਲੀ ਦੇ ਔਰ ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਨੂੰ ਇਹ ਬੱਦਲਵਾਈ ਪ੍ਰਭਾਵਿਤ ਕਰ ਸਕਦੀ ਹੈ। ਹਲਕੇ ਪੱਧਰ ਦੇ ਕਿਤੇ ਕਿਤੇ ਛਿੱਟੇ ਛਰਾਟੇ ਜਿਹੜੇ ਆ ਵੇਖਣ ਨੂੰ ਮਿਲ ਸਕਦੇ ਆ ਦੇਰ ਰਾਤ ਤੱਕ। ਉਸ ਤੋਂ ਬਾਅਦ ਮੌਸਮ ਜਿਹੜਾ ਆ ਬੱਦਲਵਾਈ ਵਾਲਾ ਇਹਨਾਂ ਖੇਤਰਾਂ ਦੇ ਵਿੱਚ ਬਣ ਸਕਦਾ ਕੱਲ੍ਹ ਸਵੇਰ ਤੱਕ। ਅਤੇ ਜੇ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਉੱਨੀ ਤਰੀਕ ਦੀ ਗੱਲ ਕਰ ਰਹੇ ਹਾਂ ਜੀ, ਉੱਨੀ ਔਰ ਵੀਹ ਯਾਨੀ ਕਿ ਅਗਲੇ ਅਠਤਾਲੀ ਘੰਟਿਆਂ ਦੇ ਦੌਰਾਨ ਮੌਸਮ ਬਿਲਕੁਲ ਸਾਫ਼ ਰਹੇਗਾ। ਇੱਕੀ ਤਰੀਕ ਨੂੰ ਪੱਛਮੀ ਸਿਸਟਮ ਦਸਤਕ ਦੇਗਾ, ਪੰਜਾਬ ਦੇ ਜ਼ਿਆਦਾਤਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣਦੀ ਵੇਖੀ ਜਾਏਗੀ। ਇੱਕੀ ਬਾਈ ਨੂੰ ਇਹ ਸਿਸਟਮ ਜਿਹੜਾ ਐਕਟੀਵੇਟ ਰਹੂਗਾ। ਕੋਈ ਵੱਡੇ ਪੱਧਰ 'ਤੇ ਐਕਟਿਵ ਸਿਸਟਮ ਨਹੀਂ ਹੈ ਜੀ, ਹਲਕੇ ਲੈਵਲ ਦੇ ਮੀਂਹ ਕਿਤੇ ਕਿਤੇ ਦਰਜ ਹੋ ਸਕਦੇ ਨੇ ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ। ਤੇਈ ਨੂੰ ਫਿਰ ਤਾਂ ਮੌਸਮ ਸਾਫ਼ ਹੈ ਅਤੇ ਚੌਵੀ ਤਰੀਕ ਨੂੰ ਮੁੜ ਤੋਂ ਇੱਕ ਸਿਸਟਮ ਹੈ ਜਿਹੜਾ ਦਸਤਕ ਦੇਵੇਗਾ ਅਤੇ ਇਸ ਸਿਸਟਮ ਦੇ ਸਦਕਾ ਪੰਜਾਬ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ ਅਤੇ ਕਿਤੇ ਕਿਤੇ ਛਿੱਟੇ ਛਰਾਟੇ ਜਿਹੜੇ ਵੇਖਣ ਨੂੰ ਮਿਲ ਸਕਦੇ ਆ। ਪੱਚੀ ਤਰੀਕ ਨੂੰ ਫਿਰ ਤੋਂ ਜਿਹੜਾ ਮੌਸਮ ਹੋਏਗਾ ਸਾਫ਼ ਹੋ ਜਾਏਗਾ, ਛੱਬੀ ਨੂੰ ਸਾਫ਼ ਰਹੇਗਾ, ਸਤਾਈ ਨੂੰ ਸਾਫ਼ ਰਹੇਗਾ। ਅਠਾਈ ਤਰੀਕ ਨੂੰ ਮੁੜ ਤੋਂ ਇੱਕ ਸਿਸਟਮ ਦਸਤਕ ਦੇਵੇਗਾ ਅਤੇ ਜਿਹੜਾ ਅਠਾਈ ਉਨੱਤੀ ਵਾਲਾ ਸਿਸਟਮ ਹੋਏਗਾ ਇਹਦੇ ਵਿੱਚ ਜਿਹੜੇ ਆ ਮੀਂਹ ਦਸਤਕ ਦੇ ਸਕਦੇ ਨੇ। ਹਲਕੇ ਤੋਂ ਦਰਮਿਆਨੇ ਲੈਵਲ ਦੇ ਜਿਹੜੇ ਮੀਂਹ ਹੈ ਉਹ ਪੰਜਾਬ ਦੇ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਨੂੰ ਜਿਹੜੇ ਕਵਰ ਕਰ ਸਕਦੇ ਨੇ ਜੀ। ਫਿਲਹਾਲ ਤਿੰਨ ਸਿਸਟਮ ਆਉਣਗੇ, ਇੱਕੀ, ਬਾਈ ਔਰ ਚੌਵੀ, ਇਹ ਦੋ ਸਿਸਟਮ ਖਾਲੀ ਨੇ। ਅਠਾਈ ਉਨੱਤੀ ਵਾਲਾ ਸਿਸਟਮ ਹੈ ਜਿਹੜਾ ਐਕਟਿਵ ਰਹੇਗਾ ਅਤੇ ਇਹਦੇ ਵਿੱਚ ਮੀਂਹ ਜਿਹੜੇ ਨੇ ਪੈ ਸਕਦੇ ਨੇ। ਫਿਲਹਾਲ ਕਿਸੇ ਤਰ੍ਹਾਂ ਦੇ ਕੋਈ ਅਲਰਟ ਨਹੀਂ ਹੈ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਸੋ ਇਹ ਸੀਗੀ ਜੀ ਆਉਣ ਵਾਲੇ ਦਸ ਅੱਠ ਦਸ ਦਿਨਾਂ ਦੀ ਰਿਪੋਰਟ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।